ਉਧਰ 'ਚ ਰਹਿਣ ਵਾਲੇ ਇੱਕ ਪਰਿਵਾਰ ਦੇ ਨਾਲ ਇੱਕ ਅ, ਕਾਰਾ ਵਰਤ ਗਿਆ, ਜਿੱਥੇ ਕਿ ਉਹ ਨੌਕਰੀ ਕਰ ਰਹੇ ਸੀ, ਜਲੰਧਰ ਦੇ ਵਿੱਚ ਨੌਕਰੀ ਕਰ ਰਿਹਾ ਸੀ ਇਹ ਪਰਿਵਾਰ। ਤੇ ਉਸ ਅ, ਪਰਿਵਾਰ ਦੇ ਘਰ ਦੇ ਵਿੱਚ ਮਗਰੋਂ ਚੋਰਾਂ ਦੇ ਵੱਲੋਂ ਅ, ਸਾਰਾ ਸਮਾਨ ਜਿਹੜਾ ਚੋਰੀ ਕਰ ਲਿਆ ਗਿਆ ਅਤੇ ਚੋਰੀ ਕਰਕੇ ਉਹ ਰਫੂ ਚੱਕਰ ਹੋ ਜਾਂਦੇ ਆ। ਤੇ ਅ, ਤਸਵੀਰਾਂ ਵਿੱਚ ਵੀ ਵੇਖ ਸਕਦੇ ਹੋ ਕਿ ਟੂਟੀਆਂ ਜਿਹੜੀਆਂ ਉਹ ਚੋਰੀ ਕੀਤੀਆਂ ਗਈਆਂ ਨੇ, ਘਰ ਦਾ ਸਾਰਾ ਸਮਾਨ ਖਿਲਾਰਿਆ ਗਿਆ ਅਤੇ ਸਾਰਾ ਸਮਾਨ ਚੋਰੀ ਕਰਕੇ ਉਹ ਉੱਥੋਂ ਅ, ਚੋਰੀ ਜਿਹੜੀ ਆ ਚੋਰਾਂ ਦੇ ਵੱਲੋਂ ਕਰ ਲਈ ਜਾਂਦੀ ਹੈ, ਜਿੱਥੇ ਚੱਲਦੇ ਕਿ ਉਹ ਪਰਿਵਾਰ ਨੇ ਹੁਣ ਪੁਲਿਸ ਨੂੰ ਵੀ ਗੁਹਾਰ ਲਗਾਈ ਆ। ਪੁਲਿਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਾਂਚ ਕੀਤੀ ਜਾ ਰਹੀ ਹੈ ਤੇ ਉਹਨਾਂ ਨੇ ਪੁਲਿਸ ਨੂੰ ਗੁਹਾਰ ਲਗਾਈ ਕਿ ਜਲਦ ਹੀ ਇਸ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਤੇ ਚੋਰਾਂ ਨੂੰ ਕਾਬੂ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਉਹ ਪਰਿਵਾਰ ਜਲੰਧਰ ਦੇ ਵਿੱਚ ਨੌਕਰੀ ਕਰਦਾ ਤੇ ਜਲੰਧਰ ਦੇ ਵਿੱਚ ਨੌਕਰੀ ਕਰਕੇ ਉਹ ਵਾਪਸ ਆਪਣੇ ਘਰ ਜਦੋਂ ਜਾਂਦਾ ਹੈ ਤੇ ਫਿਰ ਰਹਿੰਦਾ, ਤੇ ਇਸ ਦੌਰਾਨ ਉਹਨਾਂ ਦੇ ਘਰ 'ਚ ਚੋਰੀ ਹੋ ਗਈ ਆ। ਸਾਰਾ ਸਮਾਨ ਜਿਹੜਾ ਚੋਰਾਂ ਦੇ ਵੱਲੋਂ ਚੋਰੀ ਕਰ ਲਿਆ ਗਿਆ, ਇੱਥੇ ਤੱਕ ਟੂਟੀਆਂ ਤੱਕ ਵੀ ਉਤਾਰ ਲਈਆਂ ਗਈਆਂ, ਬੈੱਡ ਦੀਆਂ ਚਾਦਰਾਂ, ਸਾਰਾ ਸਮਾਨ, ਕੱਪੜੇ ਤੱਕ ਖਿਲਾਰ ਦਿੱਤੇ ਗਏ ਆ ਤੇ ਪੂਰਾ ਸਮਾਨ ਜਿਹੜਾ ਚੋਰੀ ਕਰਕੇ ਚੋਰ ਜਿਹੜੇ ਉੱਥੋਂ ਫਰਾਰ ਹੋ ਜਾਂਦੇ ਨੇ। ਤੇ ਪੂਰੇ ਮਾਮਲੇ ਦੀ ਪੁਲਿਸ ਦੇ ਵੱਲੋਂ ਇਹ ਮਾਮਲਾ ਦਰਜ ਕਰਕੇ ਜਾਂਚ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ।
ਅਸੀਂ ਇੱਥੇ ਨਿਊ ਆਦਰਸ਼ ਨਗਰ ਰਹਿੰਦੇ ਹਾਂ Nakodar, ਇਹ ਸਾਡੀ ਕੋਠੀ ਹੈ ਇੱਥੇ। ਤੇ ਅ, ਪਿਛਲੇ ਪੰਦਰਾਂ ਵੀਹ ਦਿਨ ਤੋਂ ਅਸੀਂ ਬਾਹਰ ਸੀ। ਮੈਂ ਤੇ ਮੇਰੀ ਵਾਈਫ ਜੌਬ ਕਰਦੇ ਆ ਜਲੰਧਰ, ਤੇ ਸਾਡੇ ਕੋਲ ਜਲੰਧਰ ਦੇ ਵਿੱਚ ਆਪਣਾ ਰੈਜ਼ੀਡੈਂਸ ਮਿਲਿਆ ਹੋਇਆ, ਅਸੀਂ ਉੱਥੇ ਵੀ ਰਹਿੰਦੇ ਹਾਂ, ਇੱਥੇ ਆਉਂਦੇ ਜਾਂਦੇ ਰਹਿੰਦੇ ਹਾਂ। ਤੇ ਪਿਛਲੇ ਅ, ਪੱਚੀ ਤਰੀਕ ਨੂੰ ਸਾਨੂੰ ਫੋਨ ਆਇਆ ਇੱਥੋਂ ਸਾਡੇ ਮਹੱਲੇ ਤੋਂ ਕਿ ਤੁਹਾਡੀ ਘਰ ਦੀ ਸਾਰੀ ਲਾਈਟਾਂ ਚੱਲਦੀਆਂ ਪਈਆਂ। ਤੇ ਅਸੀਂ ਉਹਨਾਂ ਸਾਨੂੰ ਪੁੱਛਿਆ ਤੁਸੀਂ ਆਏ ਸੀ ਇੱਥੇ? ਸੀਗਾ ਨਹੀਂ। ਅਸੀਂ ਉਸੇ ਟਾਈਮ ਫਟਾਫਟ ਇੱਥੇ ਆਏ, ਜਦੋਂ ਆ ਕੇ ਦੇਖਿਆ ਤੇ ਲ- ਘਰ ਦਾ ਲੌਕ ਖੁੱਲ੍ਹਾ ਸੀ ਸਭ ਕੁਝ, ਤੇ ਪਿਛਲੀ ਬੈਕ ਸਾਈਡ ਤੋਂ ਉਹਨਾਂ ਨੇ ਇੱਕ ਤਰਫ ਅਹ ਮਤਲਬ ਏਸੀ ਵਾਲਾ ਪੂਰਾ ਖੋਲ ਕੇ ਅੰਦਰ ਵੜ ਗਏ। ਅੰਦਰ ਵੜ ਕੇ ਉਹਨਾਂ ਨੇ ਚੋਰੀ ਕੀਤੀ ਹੋਈ ਸੀ ਸਾਰੀ ਚੀਜ਼ਾਂ ਦੀ।
ਕੀ ਕੀ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਮਤਲਬ ਕੋਠੀ 'ਚ ਕੁਝ ਨਹੀਂ ਛੱਡਿਆ ਜੀ, ਇੱਕ ਵੀ ਟੂਟੀ ਨਹੀਂ ਛੱਡੀ ਉਹਨਾਂ ਨੇ, ਇੱਕ ਵੀ ਕੋਈ ਚੀਜ਼ ਨਹੀਂ ਛੱਡੀ, ਨਾ ਰੈਫਰੀਜਰੇਟਰ, ਨਾ ਏਸੀ, ਨਾ ਵਾਸ਼ਿੰਗ ਮਸ਼ੀਨ, ਕੁਛ ਨਹੀਂ। ਕੱਪੜੇ ਜੋ ਜੋ ਮਿਲਿਆ ਉਹਨਾਂ ਨੂੰ, ਉਹਨਾਂ ਨੇ ਸਭ ਕੁਝ ਲੈ ਗਏ। ਬਸ ਸਿਰਫ ਪੱਖੇ ਰਹਿ ਗਏ ਉਹਨਾਂ ਕੋਲੋਂ, ਉਹ ਵੀ ਉਹਨਾਂ ਕੋਲ ਕੁਝ ਹੈ ਨਹੀਂ ਸੀ, ਘੋੜੀ ਵਗੈਰਾ ਕੁਝ ਹੈ ਨਹੀਂ ਸੀ ਜਿਹਨਾਂ ਨਾਲ ਕਰ ਪਾਏ। ਬਾਕੀ ਘਰ ਦਾ ਉਹਨਾਂ ਨੇ ਕੋਈ ਡਾਈਨਿੰਗ ਟੇਬਲ ਤੱਕ ਚੱਕ ਕੇ ਲੈ ਗਏ ਜੀ। ਇੰਨੀ ਉਹਨਾਂ ਦੀ ਹਿੰਮਤ ਕੀ ਡਾਈਨਿੰਗ ਟੇਬਲ ਕੀ ਸਾਰਾ ਕੁਝ ਚੱਕ ਕੇ ਲੈ ਗਏ। ਬਹੁਤ ਮਹਿੰਗੀ ਫਿਟਿੰਗ ਹੋਈ ਹੋਈ ਸੀ ਘਰ ਦੇ ਵਿੱਚ, ਤੇ ਉਹਨਾਂ ਨੇ ਕੁਝ ਨਹੀਂ ਛੱਡਿਆ ਜੀ।
ਟੋਟਲ ਕਿੰਨਾ ਕੁ ਨੁਕਸਾਨ ਹੋਇਆ ਹੈ?
ਟੋਟਲ ਅੱਠ ਤੋਂ ਦਸ ਲੱਖ ਰੁਪਏ ਦਾ ਹੀ ਨੁਕਸਾਨ ਹੋਇਆ ਮੇਰਾ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਪੁਲਿਸ ਨੂੰ ਜੀ ਮੈਂ ਉਸੇ ਟਾਈਮ ਜਦੋਂ ਪੱਚੀ ਤਰੀਕ ਨੂੰ ਆਪਣਾ ਅਹ, ਮੈਨੂੰ ਇੱਥੇ ਪਤਾ ਲੱਗਾ, ਉਸੇ ਟਾਈਮ ਪੁਲਿਸ ਨੂੰ ਕੰਪਲੇਂਟ ਕੀਤੀ। ਪੁਲਿਸ ਦੀ ਗੱਡੀ ਇੱਥੇ ਆਈ, ਏਐਸਆਈ ਸੁਭਾਸ਼ ਆਏ ਇੱਥੇ, ਉਹਨਾਂ ਨੇ ਸਾਰੀ ਇਨਵੈਸਟੀਗੇਸ਼ਨ ਕੀਤੀ, ਉਹਨਾਂ ਨੇ ਫੋਟੋਜ਼ ਖਿੱਚੀਆਂ ਸਾਰੀਆਂ। ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਸੀ ਲਿਸਟ ਆਈਟਮ ਦੀ ਦੇ ਦਿਓ ਤਾਂ ਅਸੀਂ ਸੀਸੀਟੀਵੀ ਕੈਮਰਾ ਦੇਖਾਂਗੇ। ਮਗਰ ਮੈਂ- ਮੈਂ ਆਪ ਹੀ ਸੀਸੀਟੀਵੀ ਕੈਮਰਾ ਦੇਖੇ, ਸਾਡੇ ਲੱਗੇ ਹੋਏ ਸੀਸੀਟੀਵੀ ਕੈਮਰਾ। ਅਸੀਂ ਆਪ ਹੀ ਜਦੋਂ ਸੀਸੀਟੀਵੀ ਕੈਮਰਾ ਚੈੱਕ ਕੀਤੇ ਤਾਂ ਚੋਰਾਂ ਦੀ ਸਾਨੂੰ ਸ਼ਰੇਆਮ ਦੀ ਫੁਟੇਜ ਮਿਲ ਰਹੀ ਹੈ ਪ੍ਰੋਪਰ ਵਿਦ ਫੇਸ। ਉਹਨਾਂ ਨੂੰ ਕੋਈ ਡਰ ਨਹੀਂ ਸੀ, ਉਹਨਾਂ ਦਾ ਪੂਰਾ ਗਿਰੋਹ ਸੀ ਬਹੁਤ ਵੱਡਾ, ਉਹ ਚੋਰੀ ਕਰਕੇ ਗਏ ਲੱਗੇ ਜੀ।
ਕਿੰਨੇ ਕੁ ਜਣਿਆਂ ਦਾ ਗਰੋਹ ਹੈ?
ਜੀ ਉਹ ਟੋਟਲ ਅੱਠ ਜਣਿਆਂ ਦਾ ਗਿਰੋਹ ਸੀ।
ਠੀਕ ਹੈ।
ਹਾਂਜੀ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ- ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇੱਥੇ ਐਨ ਆਰ ਆਈਜ਼ ਰਹਿੰਦੇ ਆ ਸਾਰੇ ਜੀ, ਮੇਰਾ ਵੀ ਬ੍ਰਦਰ, ਸਾਰੇ ਅਸੀਂ ਐਨ ਆਰ ਆਈਜ਼ ਆ ਟੋਟਲੀ, ਤੇ ਅਸੀਂ ਆਪਣੀ ਕੋਠੀਆਂ ਬੇਪਰਵਾਹ ਇੱਥੇ ਛੱਡ ਕੇ ਜਾਈਏ। ਤੇ ਇਹੀ ਹਾਲ ਰਿਹਾ ਤਾਂ ਜੀ ਇੱਥੇ ਕਿਸੇ ਨੇ ਰਹਿਣਾ ਨਹੀਂ ਹੈ, ਪੰਜਾਬ ਸਾਰਿਆਂ ਨੇ ਛੱਡ ਕੇ ਚਲੇ ਜਾਣਾ ਜੀ, ਕਿਉਂਕਿ ਇਦਾਂ ਸਾਡੀ ਇੱਥੇ ਕੋਠੀਆਂ ਆ, ਸਾਨੂੰ ਪ੍ਰੋਟੈਕਸ਼ਨ ਦੇਣ। ਸਾਡੀ ਕੋਠੀਆਂ 'ਚ ਘੱਟ ਤੋਂ ਘੱਟ ਸ਼ਰੇਆਮ ਇਦਾਂ ਕੋਈ ਬੋਰੇ ਭਰ ਭਰ ਕੇ ਚੋਰੀ ਨਾ ਕਰਕੇ ਲੈ ਜਾਵੇ ਕਿ ਕੋਈ ਛੱਡੇ ਹੀ ਨਾ, ਟੂਟੀਆਂ, ਦਰਵਾਜ਼ੇ, ਇਹ ਚੀਜ਼ਾਂ ਪੱਟ ਕੇ ਲੈ ਜਾਣ। ਇਹ ਤਾਂ ਹੱਦ ਹੋਵੇ, ਪ੍ਰਸ਼ਾਸਨ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਕਿ ਕੀ ਹੋ ਰਿਹਾ ਹੈ। ਇਹ ਬੰਦੇ ਚੋਰ ਆਏ, ਕਿਤੇ ਇੱਥੇ ਦੇ ਹੀ ਹੈ, ਕਿਤੇ ਬਾਹਰ ਦੇ ਤਾਂ ਹੈ ਨਹੀਂ। ਸਾਡੇ ਕੋਲ ਸ਼ਰੇਆਮ ਸਾਰੇ ਲੇਡੀ ਵੀ ਹੈ ਵਿੱਚ ਇਨਕਲੂਡਡ, ਬੰਦੇ ਵੀ ਇਨਕਲੂਡਡ ਆ, ਰੇਕੀ ਕਰਦੇ ਆ, ਫਿਰ ਉਸ ਤੋਂ ਬਾਅਦ ਕੋਠੀ ਨੂੰ ਨਿਸ਼ਾਨਾ ਬਣਾਉਂਦੇ ਆ। ਸਾਰਿਆਂ ਦੀ ਫੁਟੇਜ ਸਾਡੇ ਕੋਲ ਪ੍ਰੋਪਰ ਪਈ ਹੈ ਜੀ। ਹੁਣ ਸਾਡੇ ਕੋਲ ਫੁਟੇਜ ਲੈਣ ਤੇ ਪੁਲਿਸ ਵਾਲਿਆਂ ਦਾ ਇੱਕ ਦਿਨ ਚ ਕੰਮ ਇਹ ਖਤਮ ਕਰਨ, ਲੇਕਿਨ ਮੌਕੇ ਤੇ ਪੁਲਿਸ ਆਈ ਹੈ, ਲੇਕਿਨ ਬਾ- ਉਸ ਤੋਂ ਬਾਅਦ ਕੋਈ ਐਕਸ਼ਨ ਨਹੀਂ ਲਿੱਤਾ ਗਿਆ ਜੀ।
ਪੁਲਿਸ ਆਈ ਸੀ ਮੌਕੇ ਤੇ?
ਇਹ ਬੰਦੇ ਹੁਣ ਤੱਕ ਫੜੇ ਜਾਣੇ ਚਾਹੀਦੇ ਸੀ, ਕਿਉਂਕਿ ਹੁਣ ਤੱਕ ਤਾਂ ਇਹਨਾਂ ਨੇ ਅਹ, ਮਤਲਬ ਅੱਜ ਅਠਾਈ ਤਰੀਕ ਹੋ ਗਈ ਹੈ ਜੀ, ਬੰਦੇ ਹੁਣ ਅਹ, ਇਸ ਤੋਂ ਵੱਧ ਮਤਲਬ ਵੇਟ ਨਹੀਂ ਕਰਨੀ ਚਾਹੀਦੀ, ਤੇ ਫੁਟੇਜ ਹੈਗੀ ਹੈ ਤਾਂ ਬੰਦਿਆਂ ਨੂੰ ਫੜਨਾ ਚਾਹੀਦਾ, ਕਿਉਂਕਿ ਸਾਡਾ ਬਹੁਤ ਨੁਕਸਾਨ ਹੋ ਗਿਆ ਜੀ।
ਕੋਈ ਸੋਨਾ ਚਾਂਦੀ ਵਗੈਰਾ ਵੀ ਸੀਗਾ?
ਜੀ ਬਿਲਕੁਲ, ਸਾਡੇ ਚਾਂਦੀ ਦੇ ਬਰਤਨ, ਸੋਨੇ ਦੀ ਚੇਨਾਂ, ਤਾਂਬੇ ਦੇ ਬਰਤਨ, ਪਿੱਤਲ ਦੇ ਬਰਤਨ, ਸਟੀਲ ਦੇ ਬਰਤਨ, ਮਤਲਬ ਅਸੀਂ ਮੰਨੂਗੇ ਨਹੀਂ, ਘੱਟ ਤੋਂ ਘੱਟ ਨਹੀਂ ਤਾਂ ਇਹ ਚਾਰ ਪੰਜ ਸੌ ਕਿਲੋ ਦੇ ਬਰਤਨ ਬਰਤਨ ਹੀ ਸਾਡੇ ਘਰ 'ਚ ਪਏ ਸੀ ਪੁਰਾਣੇ, ਸਟੀਲ ਦੇ ਮਿਲਾ ਕੇ, ਸਾਰਾ ਐਲੂਮੀਨੀਅਮ ਸਭ ਕੁਝ ਮਿਲਾ ਕੇ, ਇਹ ਸਭ ਗਾਇਬ ਕਰਕੇ ਲੈ ਗਏ। ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ।
ਸਾਡੇ ਇਸ ਮੁਹੱਲੇ ਦੇ ਵਿੱਚ ਇਹ ਚੌਥੀ ਚੋਰੀ ਹੋ ਰਹੀ ਹੈ।